ਅੱਜ ਜੋ ਪਾਵਨ ਵਾਲਮੀਕ ਤੀਰਥ ਵੱਲੋਂ ਧੂਣਾ ਸਾਹਿਬ ਟਰਸਟ ਦਾ ਜਿਹੜਾ ਉਹ ਬਹੁਤ ਜਿਹੜਾ ਉਹ ਵਾਧਾ ਕੀਤਾ ਗਿਆ ਵਾ। ਲਖਵਿੰਦਰ ਸਿੰਘ ਨੂੰ ਜਿਹੜਾ ਉਹਦਾ ਚੇਅਰਮੈਨ ਬਣਾਇਆ ਗਿਆ ਤੇ ਜਸਬੀਰ ਸਿੰਘ ਬੋਰਾਂ ਵਾਲੇ, ਉਹਨਾਂ ਨੂੰ ਵਾਈਸ ਚੇਅਰਮੈਨ ਬਣਾਇਆ ਗਿਆ ਵਾ। ਉਸ ਕਰਕੇ ਟਰਸਟ ਦਾ ਜਿਹੜਾ ਬਹੁਤ ਵੱਡਾ ਜਿਹੜਾ ਵਾਧਾ ਕੀਤਾ ਗਿਆ ਕਿ ਇਹਨਾਂ ਨੂੰ ਪਾਵਨ ਵਾਲਮੀਕ ਤੀਰਥ ਵੱਲੋਂ ਜਿਹੜੀ ਉਹ ਸੇਵਾ ਲਗਾਈ ਗਈ ਆ, ਇਹ ਆਪਣੇ ਧਰਮ ਦੀ ਜਿਹੜੀ ਉਹ ਸੇਵਾ ਵੱਧ ਚੜ੍ਹ ਕੇ ਕਰਨੀ ਆ।
ਸੰਤ ਧੂਣਾ ਸਾਹਿਬ ਦੇ ਗੱਦੀ ਨਸ਼ੀਨ ਬਾਬਾ ਮਲਕੀਤਨਾਥ ਜੀ, ਇਹਨਾਂ ਨੇ ਜੋ ਅੱਜ ਚੇਅਰਮੈਨੀ ਦੀ ਸੇਵਾ ਦਿੱਤੀ ਆ, ਉਹ ਤਨ ਮਨ ਦੇ ਨਾਲ ਜਿਹੜਾ ਵਾ ਉਹ ਨਿਭਾਵਾਂਗੇ।
ਆਹ ਲੇਡੀ ਦਾ।
ਇਹਨਾਂ ਦੇ ਦੱਸੇ ਅੰਦੇਸ਼ਾਂ ਦੇ ਜਿੱਦਾਂ ਵੀ ਸਮਾਜ ਦੀ ਜਿਹੜੀ ਆ ਵੱਧ ਚੜ੍ਹ ਕੇ ਸੇਵਾ ਕਰਾਂਗੇ।
ਪਹਿਲਾਂ ਤਾਂ ਸਤਿਕਾਰਯੋਗ ਸਾਡੇ ਬਹੁਤ ਹੀ ਸੰਤ ਗੁਰੂ ਮਲਕੀਨਾਥ ਜੀ ਵੱਲੋਂ ਅੱਜ ਜਿਹੜਾ ਪਿੰਡ ਫਤਾਹਪੁਰ ਦੇ ਵਿੱਚ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ, ਸਾਡੇ ਲਖਵਿੰਦਰ ਸਿੰਘ ਜੀ ਨੂੰ ਜਿਹੜਾ ਚੇਅਰਮੈਨ ਹੈ ਉਹ ਲਗਾਇਆ ਗਿਆ ਔਰ ਬਿੱਟੂ ਜੀ ਨੂੰ ਜਿਹੜਾ ਵਾਈਸ ਚੇਅਰਮੈਨ ਲਗਾਇਆ ਗਿਆ। ਇਸ ਤਰ੍ਹਾਂ ਹੀ ਜਿਹੜੀ ਸਮੁੱਚੀ ਟੀਮ ਅੱਜ ਪਿੰਡ ਫਤਾਹਪੁਰ ਦੀ ਲਗਾਈ ਗਈ ਹੈ, ਸਾਰਿਆਂ ਨੂੰ ਅਸੀਂ ਬਹੁਤ ਬਹੁਤ ਪਹਿਲਾਂ ਤਾਂ ਵਧਾਈਆਂ ਦਿੰਦੇ ਹਾਂ।
ਜੋ ਕਿ ਇੱਕ ਚੇਅਰਮੈਨ ਥਾਪਿਆ ਗਿਆ ਸਰਦਾਰ ਲਖਵਿੰਦਰ ਸਿੰਘ ਔਰ ਜਸਵੀਰ ਸਿੰਘ ਜੀ ਨੂੰ ਵਾਈਸ ਚੇਅਰਮੈਨ ਨਿਯੁਕਤ ਕੀਤਾ ਗਿਆ। ਉਹਨਾਂ ਦੇ ਨਾਲ ਹੋਰ ਵੀ ਦੋ ਜਿਹੜੇ ਸੇਵਾਦਾਰ ਦਿੱਤੇ ਗਏ ਨੇ। ਉਹਨਾਂ ਨੂੰ ਅਸੀਂ ਇਹੋ ਹੀ ਆਦੇਸ਼ ਕਰਦੇ ਹਾਂ ਕਿ ਜਿਵੇਂ ਕਿ ਅੱਜ ਪਾਵਨ ਵਾਲਮੀਕੀ ਤੀਰਥ ਦੇ ਗੱਦੀ ਨਸ਼ੀਨ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਨੇ ਆਪ ਆਣ ਕੇ ਉਹਨਾਂ ਨੂੰ ਸਰੋਪਾ ਭੇਟਾ ਕੀਤਾ ਹੈ। ਉਹ ਇਸੇ ਨਾਲ ਇਸੇ ਤਰ੍ਹਾਂ ਹੀ ਇੱਕ ਇਮਾਨਦਾਰੀ ਨਾਲ ਸਾਧ ਸੰਗਤ ਦੀ ਸੇਵਾ ਕਰਨ।